ਜਿੱਥੇ ਚੰਦੂ ਦੀ ਹਵੇਲੀ ਦੇ ਵਿੱਚ ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਤੁਸੀਂ ਵੇਖੋ ਵੀ ਉਹਨਾਂ ਦੀ ਬਾਣੀ ਦੇ ਵਿੱਚ ਪਾਵਰ ਕਿੱਡੀ ਹੋਵੇਗੀ ਸੁਖਮਨੀ ਸਾਹਿਬ ਦੇ ਵਿੱਚ ਕਿ ਇੱਕ ਬੰਨੇ ਤੱਤੀ ਤਵੀ, ਸਾਧ ਸੰਗਤ ਜੀ, ਲਾਲ ਰੰਗ ਉਹਨੇ ਵਟਾਇਆ ਤੇ ਚੰਦੂ ਪਾਪੀ ਇਸ਼ਾਰੇ ਕਰ ਰਿਹਾ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਸਾਹਿਬ ਮਹਾਰਾਜ ਮਾਰ ਕੇ ਚੌਂਕੜਾ ਉਸ ਤੱਤੀ ਤਵੀ ਤੇ ਅਡੋਲ ਬੈਠ ਗਏ ਨੇ ਨਿਰੰਕਾਰ ਦੇ ਭਾਣੇ ਦੇ ਅੰਦਰ। ਇਧਰ ਸਾਰਾ ਸ਼ਹਿਰ ਲਾਹੌਰ ਸੀਲ ਕੀਤਾ ਸੀ, ਕਿਸੇ ਨੂੰ ਆਗਿਆ ਨਹੀਂ, ਪਰ ਇੱਕ ਧਰਮੀ ਮਨੁੱਖ ਆਪਣੇ ਘਰ ਚੋਂ ਉੱਠਿਆ ਹੈ ਜਿਹਦਾ ਨਾਮ ਹਜ਼ਰਤ ਮੀਆਂ ਮੀਰ ਆਇਆ ਹੈ। ਮੀਆਂ ਮੀਰ ਚੱਲ ਕੇ ਚੰਦੂ ਦੀ ਹਵੇਲੀ ਵਿੱਚ ਆਇਆ ਨੂੰ ਪਤਾ ਲੱਗਾ ਕਿ ਮੇਰਾ ਪਿਆਰਾ ਤੇ ਪੁਰਾਣਾ ਮਿੱਤਰ ਗੁਰੂ ਅਰਜਨ ਸਾਹਿਬ ਮਹਾਰਾਜ, ਜਿਹਦੇ ਉੱਤੇ ਚੰਦੂ ਪਾਪੀ ਕਹਿਰ ਕਰ ਰਿਹਾ ਹੈ। ਜਦੋਂ ਉਹਨੇ ਬਰੂਹਾਂ ਚੋਂ ਆਣ ਕੇ ਤੱਕਿਆ, ਸਾਹਮਣੇ ਤੱਤੀ ਤਵੀ ਤੇ ਬੈਠੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਧਾਹਾਂ ਨਿਕਲ ਗਈਆਂ ਨੇ। ਚਰਨਾਂ ਵਿੱਚ ਆਇਆ, ਮਹਾਰਾਜ ਨੂੰ ਨਮਸਕਾਰ ਕੀਤੀ, ਕਹਿਣ ਲੱਗਾ, ਦਾਤਾ ਜੀ, ਇਹ ਬੜਾ ਵੱਡਾ ਪਾਪ ਪਾਪੀਆਂ ਨੇ ਤੁਹਾਡੇ ਉੱਤੇ ਕੀਤਾ ਹੈ। ਦਾਤਾ ਜੀ, ਮੈਂ ਸਹਾਰ ਨਹੀਂ ਸਕਦਾ, ਕਿਰਪਾ ਕਰੋ ਮੈਨੂੰ ਹੁਕਮ ਦਿਓ ਕਿ ਮੈਂ ਇਸ ਲਾਹੌਰ ਸ਼ਹਿਰ ਤੇ ਔਰ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਸਕਦਾ ਹਾਂ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠਾ ਹੋਇਆ ਸਾਹਮਣੇ ਮੀਆਂ ਮੀਰ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੀ ਹੋਈ ਰੱਬੀ ਰੂਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਤੱਤੀ ਤਵੀ ਤੇ ਤੱਕ ਕੇ ਜੋ ਕੁਝ ਕਹਿ ਰਿਹਾ ਹੈ, ਸਾਥੀ ਕਵਿਤਾ ਰਾਹੀਂ ਸਾਧ ਸੰਗਤ ਜੀ ਇੰਜ ਬਿਆਨ ਕਰਦੇ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਤੱਤੀ ਤਵੀ ਉੱਤੇ ਜਦੋਂ ਗੁਰਾਂ ਨੂੰ ਬਿਠਾਇਆ ਸੀ,
ਉਹ ਚੱਲ ਕੇ ਗੁਰਾਂ ਦੇ ਕੋਲ ਮੀਆਂ ਮੀਰ ਆਇਆ ਸੀ।
ਜਿਸ ਧਰਤੀ ਤੇ ਨਾ ਕਹਿਰ ਹੋਈ ਜਾਵੇ, ਜਿਸ ਧਰਤੀ ਤੇ ਨਾ ਕਹਿਰ ਹੋਈ ਜਾਵੇ, ਉਸ ਧਰਤੀ ਨੂੰ ਕਿਉਂ ਨਾ ਪਲਟਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ ਇੱਟ ਨਾਲ ਇੱਟ ਖੜਕਾਵਾਂ ਸ਼ਹਿਨਸ਼ਾਹ।
ਉਹ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਹ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਓ ਸਿੱਖੀ ਵਾਲਾ ਮਹਿਲ ਮੀਆਂ ਮੀਰ ਜੀ ਉਸਾਰਨਾ, ਇਸ ਝੂਠੇ ਤਨ ਤਾਈਂ ਕਰੀਏ ਪਿਆਰ ਨਾ।
ਉਸ ਦੀ ਰਜਾ ਦੇ ਵਿੱਚ ਸਦਾ ਖੁਸ਼ ਰਹੀਏ, ਉਸ ਦੀ ਰਜਾ ਦੇ ਵਿੱਚ ਸਦਾ ਖੁਸ਼ ਰਹੀਏ, ਸਤਨਾਮ ਵਾਹਿਗੁਰੂ ਮੁਖ ਗਾਇਆ ਏ।
ਭਾਣਾ ਮੰਨਣਾ ਏ ਪੁਰਖੀ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ। ਭਾਣਾ ਮੰਨਣਾ ਏ ਪੁਰਖੀ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਉਹ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੋਏ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਓ ਦਿਲ ਵਿੱਚ ਗੁੱਸਾ ਤੇ ਨੈਣਾਂ ਵਿੱਚ ਨੀਰ ਹੈ, ਧਾਹਾਂ ਮਾਰ ਮਾਰ ਕੇ ਤੇ ਰੋਂਦਾ ਮੀਆਂ ਮੀਰ ਹੈ।
ਤਾਨੇ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਵੋ, ਤਾਨੇ ਉੱਤੇ ਇੰਨੇ ਕਿਉਂ ਕਸ਼ਟ ਝੱਲੀ ਜਾਵੋ, ਕਹਿਰ ਦਾ ਮੈਂ ਝੱਖੜ ਚਲਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਕ ਨਾਲ ਇੱਕ ਖੜਕਾਵਾਂ ਸ਼ਹਿਨਸ਼ਾਹ। ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਕ ਨਾਲ ਇੱਕ ਖੜਕਾਵਾਂ ਸ਼ਹਿਨਸ਼ਾਹ।
ਉਹ ਜਿੰਨੇ ਵੀ ਕਸ਼ਟ ਅਸੀਂ ਤਾਨੇ ਉੱਤੇ ਜਰਾਂਗੇ, ਓਨੀ ਪੱਕੀ ਨੀ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀ ਸਿੱਖ ਕੌਮ ਵਾਲੀ ਕਰਾਂਗੇ।
ਜਿੰਨੇ ਵੀ ਕਸ਼ਟ ਅਸੀਂ ਤਨ ਉੱਤੇ ਜਰਾਂਗੇ, ਓਨੀ ਪੱਕੀ ਨੀ ਸਿੱਖ ਕੌਮ ਵਾਲੀ ਕਰਾਂਗੇ।
ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਭਲਾ ਸਰਬੱਤ ਵਾਲਾ ਦਿੰਦਾ ਰੂ ਸੁਨੇਹਾ, ਜਿਹੜਾ ਗੁਰੂ ਨਾਨਕ ਨੇ ਬੂਟਾ ਲਾਇਆ ਏ।
ਉਹ ਭਾਣਾ ਮੰਨਣਾ ਏ ਪੁਰਖੀ ਅਕਾਲ ਦਾ,
ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਭਾਣਾ ਮੰਨਣਾ ਏ ਪੁਰਖੀ ਅਕਾਲ ਦਾ, ਪੰਜਵੇਂ ਗੁਰਾਂ ਨੇ ਮੁਖ ਫਰਮਾਇਆ ਏ।
ਆਸਮਾਨ ਦੇਵਾਂ ਚੀਰੀ ਅੱਗ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਖਾਕ 'ਚ ਮਿਲਾ ਦਿਆਂ।
ਆਸਮਾਨ ਦੇਵਾਂ ਚੀਰ ਅੱਗ ਧਰਤੀ ਨੂੰ ਲਾ ਦਿਆਂ, ਚੰਦਰੀ ਹਕੂਮਤ ਨੂੰ ਖਾਕ ਚ ਮਿਲਾ ਦਿਆਂ।
ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਇਸ ਦੁਨੀਆ ਤੋਂ ਮੈਨੂੰ ਡਰ ਨਾ ਕੋਈ ਲੱਗੇ, ਓਟ ਤੇਰੇ ਚਰਨਾਂ ਦੀ ਚਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਕ ਨਾਲ ਇੱਕ
ਖੜਕਾਵਾਂ ਸ਼ਹਿਨਸ਼ਾਹ।
ਹੁਕਮ ਕਰੋ ਤਾਂ ਦਿੱਲੀ ਲਾਹੌਰ ਸ਼ਹਿਰ ਦੀ, ਇੱਕ ਨਾਲ ਇੱਕ
ਖੜਕਾਵਾਂ ਸ਼ਹਿਨਸ਼ਾਹ, ਖੜਕਾਵਾਂ ਸ਼ਹਿਨਸ਼ਾਹ,
ਇੱਕ ਨਾਲ ਇੱਕ ਇੱਕ ਨਾਲ ਇੱਕ ਖੜਕਾਵਾਂ ਸ਼ਹਿਨਸ਼ਾਹ।
ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਅੱਗੇ ਦੋ ਪੜਾਅ ਹੋਰ ਬਚੇ ਨੇ ਤੇ ਇੱਕ ਪੜਾਅ ਤੇ ਅਸੀਂ ਹਾਜ਼ਰੀ ਭਰਨੀ ਹੈ। ਮੀਆਂ ਮੀਰ ਸਤਿਗੁਰ ਦੇ ਚਰਨਾਂ ਵਿੱਚ ਬੈਠਾ, ਉਹਨੇ ਆਗਿਆ ਮੰਗੀ, ਪਰ ਸਤਿਗੁਰੂ ਜੀ ਨੇ ਮਨਾ ਕਰ ਦਿੱਤਾ ਤੇ ਧਾਹਾਂ ਮਾਰਦਾ ਹੋਇਆ ਇਸ ਚੰਦੂ ਦੀ ਹਵੇਲੀ ਵਿੱਚ ਚਲਿਆ ਗਿਆ। ਗੁਰਦਿੱਤਾ ਭੜਪੂੰਜਾ ਕੜਛੇ ਭਰ ਭਰ ਕੇ ਮਹਾਰਾਜ ਦੇ ਰੇਤ ਤੇ ਪਾ ਰਿਹਾ ਸੀ, ਉਹ ਵੀ ਅੰਦਰੋਂ ਅਰਦਾਸਾਂ ਕਰ ਰਿਹਾ ਸੀ। ਜ਼ਿਕਰ ਆਉਂਦਾ ਕਿ ਮਹਾਰਾਜ ਨੇ ਉਹਨੂੰ ਵੀ ਬਖਸ਼ਿਆ। ਫਿਰ ਸ਼ਾਮ ਦੇ ਸਮੇਂ ਤੱਤੀ ਤਵੀ ਤੋਂ ਸਾਧ ਸੰਗਤ ਜੀ ਲਾਹਿਆ ਗਿਆ ਤੇ ਅਗਲੇ ਦਿਨ ਜਿਹੜਾ ਅੱਜ ਦਾ ਦਿਨ ਹੈ, 30 ਮਈ ਵਾਲੇ ਦਿਨ 1606 ਈਸਵੀ ਨੂੰ ਚੰਦੂ ਦੇ ਅਹਿਲਕਾਰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਚੁੱਕਦੇ ਨੇ ਤੇ ਸਾਧ ਸੰਗਤ ਜੀ ਦਰਿਆਏ ਸਪੁਰਦ ਕਰਦੇ ਨੇ। ਜੋ ਰਾਵੀ ਅੱਜ ਕੱਲ੍ਹ ਪਾਕਿਸਤਾਨ ਦੀ ਸਰਹੱਦ ਤੇ ਵਹਿੰਦਾ ਹੈ, ਅਟਾਰੀ ਬਾਰਡਰ ਦੇ ਲਾਗੋਂ ਦੀ ਲੰਘਦਾ ਹੈ, ਉਹਦੇ ਸਪੁਰਦ। ਸਤਿਗੁਰ ਦੀ ਬਾਣੀ ਕਹਿੰਦੀ, ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੋਤੀ ਜੋਤ ਸਮਾ ਜਾਂਦੇ ਉਸ ਅਕਾਲ ਪੁਰਖ ਦੇ ਭਾਣੇ ਅੰਦਰ ਅਡੋਲ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ। ਅੱਗੇ ਸਾਧ ਸੰਗਤ ਜੀ ਕੀ ਹੋਇਆ, ਅਗਲੇ ਪੜਾਅ ਤੇ ਅਸੀਂ ਇੱਕ ਕਵਿਤਾ ਦੀ ਸਾਂਝ ਪਾ ਕੇ ਫਿਰ ਆਪ ਜੀ ਕੋਲੋਂ ਖਿਮਾ ਮੰਗ ਜਾਣੀ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ਿਓ। ਬਹੁਤ ਸਾਰਾ ਮਾਣ ਤੁਸਾਂ ਨੇ ਮਾਇਆ ਦੇ ਰੂਪ ਵਿੱਚ ਕੀਤਾ, ਤਹਿ ਦਿਲ ਤੋਂ ਧੰਨਵਾਦ ਜੀ।